ਦੇਖੋ, ਅਗਲਾ ਪ੍ਰੋਗਰਾਮ ਤਾਂ ਅੱਜ ਅਸੀਂ 111 ਦਾ ਜਥਾ ਜਿਹੜਾ ਮਰਨ ਵਰਤ ਤੇ ਬੈਠੂਗਾ, ਜਿੱਥੋਂ ਮੋਰਚਾ ਸ਼ੁਰੂ ਹੁੰਦਾ ਤੇ ਜਿੱਥੋਂ ਮੋਰਚਾ ਸਮਾਪਤ ਮੂਹਰੇ ਹੁੰਦਾ, ਉਹਦੇ ਅੱਗੇ ਜਾ ਕੇ ਬੈਠੂਗਾ। ਉਹਦੇ ਸੰਬੰਧ ਵਿੱਚ ਹਰਿਆਣਾ ਸਰਕਾਰ ਦੇ ਡੀਐਸਪੀ ਆਇਆ ਸੀ ਨਰਵਾਣਾ ਦਾ, ਐਸਐਚਓ ਵੀ ਆਇਆ ਗੜੀ ਥਾਣੇ ਦਾ। ਉਹ ਇਹ ਬੇਨਤੀ ਕਰਨਾ ਸੀ ਵੀ ਉਹ ਹਰਿਆਣੇ ਦੇ ਵਿੱਚ 144 ਜਿਹੜੀ ਆਪਾਂ 163 ਦੇ ਵਿੱਚ ਡਿਵੈਲਪ ਕੀਤੀ ਹੈ, ਵੀ ਉਹ 163 ਲੱਗੀ ਹੋਈ ਹੈ। ਅਸੀਂ ਆਖਿਆ ਵੀ ਅਸੀਂ ਆਵਾਂਗੇ, ਤੁਸੀਂ ਫੈਸਲਾ ਕਰਨਾ, ਗ੍ਰਿਫਤਾਰ ਕਰਨਾ, ਬੈਠਣ ਦੇਣਾ ਨਹੀਂ ਦੇਣਾ, ਇਹ ਤੁਹਾਡੀ ਮਰਜ਼ੀ ਹੈ। ਪਾਣੀ ਦੀਆਂ ਬੁਛਾੜਾਂ ਮਾਰਨੀਆਂ, ਗੋਲੇ ਛੱਡਣੇ, ਤੁਹਾਡੀ ਤੈਅ ਹੈ, ਤੁਸੀਂ ਫੈਸਲਾ ਕਰਨਾ, ਸਾਡੇ ਵੱਲੋਂ ਤੈਅ ਹੈ। ਉਹ ਇਹ ਕਹਿਣ ਆਏ ਸੀ ਵੀ ਜਦੋਂ ਇੱਥੇ ਡੱਲੇਵਾਲ ਸਾਹਿਬ ਇੱਥੇ ਬੈਠਾ, ਤੁਸੀਂ ਇੱਥੇ ਬਹਾ ਲਓ ਉਹਨਾਂ ਨੂੰ, ਹਰਿਆਣੇ 'ਚ ਨਾ ਜਾਓ। ਤਾਂ ਅਸੀਂ ਆਖਿਆ ਵੀ ਸਾਡਾ ਤੈਅ ਹੈ, ਫੋਰਮ ਦਾ ਫੈਸਲਾ, ਅਸੀਂ ਜਾਵਾਂਗੇ। ਇਸ ਲਈ ਸਥਿਤੀ ਸਾਡੀ ਸਾਫ਼ ਹੈ ਕਿ 111 ਦਾ ਜਥਾ ਮਰਨ ਵਰਤ ਤੇ ਬੈਠੂਗਾ, ਵਾਪਸ ਨਹੀਂ ਮੁੜੂਗਾ। ਉੱਥੇ ਹੀ ਮੋਰਚਾ ਲਾ ਕੇ ਉੱਥੇ ਟੈਂਟ ਵਗੈਰਾ, ਇਕੱਲਾ ਪਾਣੀ ਪੀਣਗੇ, ਕੁਛ ਨਹੀਂ ਖਾਣਗੇ, ਨਾ ਕੋਈ ਮੈਡੀਕਲ ਲੈਣਗੇ, ਨਾ ਕੁਛ ਉਹ ਕਰਨਗੇ, ਸਿਰਫ ਮਰਨ ਵਰਤ ਤੇ ਇਕੱਲੇ ਪਾਣੀ ਚੱਲੂਗਾ। ਜੋ ਡੱਲੇਵਾਲ ਸਾਹਿਬ ਲੈ ਰਹੇ ਨੇ ਉਹੀ ਉਹਨਾਂ ਦੇ ਲਈ, ਚਾਹੇ ਕੋਈ ਬਿਮਾਰ ਹੈ, ਚਾਹੇ ਕਿਸੇ ਦਵਾਈ ਚੱਲਦੀ ਹੈ। ਉਹ ਅਸੀਂ ਇਹਨਾਂ ਨੂੰ ਹੁਣ ਅਪੀਲ ਕਰਾਂਗੇ ਸਾਰਿਆਂ ਨੂੰ ਇਕੱਠੇ ਬਹਿ ਕੇ ਵੀ ਜੇ ਕੋਈ ਐ ਲੱਗਦਾ ਤਾਂ ਇੱਕ ਅੱਧਾ ਭਾਈ ਆਪਦਾ ਨਾਂ ਵਾਪਸ ਲੈ ਲਓ, ਪਰ ਜਦੋਂ ਬੈਠ ਗਏ ਫਿਰ ਕਿਸੇ ਨੇ ਨਹੀਂ ਆਉਣਾ। ਬਹੁਤ ਟਾਈਮ ਲੱਗਦਾ ਹੁੰਦਾ। ਇਹ ਸਵਾਲ ਜੇ ਕੋਈ ਜਦੋਂ ਅੰਗਰੇਜ਼ ਭਾਰਤ ਚੋਂ ਛੱਡ ਕੇ ਗਏ ਨੇ, ਇਹ ਸਵਾਲ ਕਿਸੇ ਨੂੰ ਉਦੋਂ ਵੀ ਲੱਗਦਾ ਹੋਊਗਾ ਵੀ ਮਰਨ ਵਰਤ ਨਾਲ, ਸ਼ਾਂਤਮਈ ਮਾਰਚਾਂ ਨਾਲ ਕੀ ਫਰਕ ਪੈਣ ਵਾਲਾ, ਵੀ ਅੰਗਰੇਜ਼ ਬਾਹਰ ਜਾਣਗੇ, ਇਹਨਾਂ ਦਾ ਤਾਂ ਵੱਡਾ ਰਾਜ ਹੈ, 100 ਸਾਲ ਰਾਜ ਕਰਕੇ ਤੇ ਉਹਨਾਂ ਨੂੰ ਭਾਰਤ ਛੱਡਣਾ ਪੈ ਗਿਆ। ਇਹ ਕੋਈ ਰੌਲਾ ਨਹੀਂ ਕਿਸੇ, ਜਿਹੜੇ ਰਾਜ ਸੱਤਾ ਤੇ ਹੁੰਦੇ ਨੇ ਲੋਕ, ਉਹ ਹੰਕਾਰ ਦੇ ਵਿੱਚ ਹੁੰਦੇ ਨੇ, ਪਰ ਜਨਤਾ ਜਦੋਂ ਘਰਾਂ ਚੋਂ ਤੁਰ ਜੇ, ਉਹ ਹੰਕਾਰ ਢਹਿਣਾ ਪੈ ਜਾਂਦਾ, ਤਾਂ ਹਰ ਵਕਤ ਲੋਕ ਹੀ ਜਿੱਤਦੇ ਨੇ। ਇਤਿਹਾਸ ਦੇ ਵਿੱਚ ਕਦੇ ਰਾਜੇ ਨਹੀਂ ਜਿੱਤੇ, ਲੋਕ ਜਿੱਤਦੇ ਨੇ। ਬਹੁਤ ਦਾ ਰਾਜਾ ਰਾਵਣ ਦਾ ਤਾਂ ਬਹੁਤ ਵੱਡਾ ਪਰਿਵਾਰ ਸੀ ਨਾ, ਆਖਰ ਨੂੰ ਰਾਮ ਜਿੱਤਿਆ। ਇਹ ਮੌਕਾ ਤੇ ਲੋਕ ਜਿੱਤਦੇ ਆ, ਰਾਜੇ ਹਾਰਦੇ ਆ। ਇਹ ਤੈਅ ਹੈ, ਕਦੋਂ ਹਾਰਦਾ, ਇਹ ਅਸੀਂ ਸਾਡਾ ਮਨ ਬਣਾ ਕੇ ਬੈਠੇ।
ਠੀਕ ਹੈ।
ਮੈਡਮ ਤਾਂ ਚੱਕ
ਭਾਜੀ ਅੱਜ ਜਾ ਰਹੇ ਨੇ 111 ਜਥੇ ਦਾ, ਕਿ ਜੇ ਗੱਲ ਕਰੀ ਜਾਵੇ ਕਿ ਕਿੱਥੋਂ ਤੱਕ ਦੇ ਕੀ ਰਣਨੀਤੀ ਬਣਾਈ ਹੈ?
ਅੱਜ ਸਟੇਜ ਤੋਂ ਬਸ ਥੋੜ੍ਹੇ ਚਿਰ ਨੂੰ ਅਰਦਾਸ ਕਰਕੇ 111 ਬੰਦੇ ਜਿਹੜੇ ਪਹਿਲਾਂ ਸਟੇਜ ਲੱਗੀ ਹੁੰਦੀ ਸੀ, ਜਿੱਥੇ ਗਾਂਹ ਬੈਰੀਕੇਡ ਲੱਗਿਆ ਹੋਇਆ, ਉੱਥੇ ਜਾ ਕੇ 111 ਬੰਦੇ ਬੈਠਣਗੇ ਅੱਜ। ਪਹਿਲਾਂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਤੋਂ ਪਹਿਲਾਂ ਇਹ ਸਾਰੇ ਮਰਨਗੇ 111 ਬੰਦੇ ਜਿਹੜੇ।
ਜੇ ਆਪਾਂ ਗੱਲ ਕਰੀਏ ਕਿ ਸੁਣਨ ਚ ਆਇਆ ਕਿ ਬਾਰਡਰ ਤੇ ਜਿਹੜਾ ਆਪਾਂ ਬੈਰੀਕੇਡ ਲੱਗਾ, ਉੱਥੇ ਤੱਕ ਜਾਣਾ ਜੀ?
ਹਾਂ, ਉੱਥੇ ਜਾ ਕੇ ਉੱਥੇ ਬੈਠਣਾ ਹੈ। ਉੱਥੇ ਜਿਹੜੇ 111 ਬੰਦੇ ਉੱਥੇ ਪੱਕੇ ਬੈਠਣਗੇ।
ਅੱਛਾ ਜੀ, ਤੇ ਮਤਲਬ ਕਿ ਅਣਮਿੱਥੇ ਟਾਈਮ ਲਈ?
ਅਣਮਿੱਥੇ ਸਮੇਂ ਤੇ।
ਮੈਡਮ ਤਾਂ ਚੱਕ।
ਭਾਜੀ ਅੱਜ ਜਾ ਰਹੇ ਨੇ 111 ਜਥੇ ਦਾ, ਕਿ ਜੇ ਗੱਲ ਕਰੀ ਜਾਵੇ ਕਿ ਕਿੱਥੋਂ ਤੱਕ ਦੇ ਕੀ ਰਣਨੀਤੀ ਬਣਾਈ ਹੈ?
ਅੱਜ ਸਟੇਜ ਤੋਂ ਬਸ ਥੋੜ੍ਹੇ ਚਿਰ ਨੂੰ ਅਰਦਾਸ ਕਰਕੇ 111 ਬੰਦੇ ਜਿਹੜੇ ਪਹਿਲਾਂ ਸਟੇਜ ਲੱਗੀ ਹੁੰਦੀ ਸੀ, ਜਿੱਥੇ ਗਾਂਹ ਬੈਰੀਕੇਡ ਲੱਗਿਆ ਹੋਇਆ, ਉੱਥੇ ਜਾ ਕੇ 111 ਬੰਦੇ ਬੈਠਣਗੇ ਅੱਜ। ਪਹਿਲਾਂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਤੋਂ ਪਹਿਲਾਂ ਇਹ ਸਾਰੇ ਮਰਨਗੇ 111 ਬੰਦੇ ਜਿਹੜੇ।
ਜੇ ਆਪਾਂ ਗੱਲ ਕਰੀਏ ਕਿ ਸੁਣਨ ਚ ਆਇਆ ਕਿ ਬਾਰਡਰ ਤੇ ਜਿਹੜਾ ਆਪਾਂ ਬੈਰੀਕੇਡ ਲੱਗਾ, ਉੱਥੇ ਤੱਕ ਜਾਣਾ ਜੀ?
ਹਾਂ, ਉੱਥੇ ਜਾ ਕੇ ਉੱਥੇ ਬੈਠਣਾ ਹੈ। ਉੱਥੇ ਜਿਹੜੇ 111 ਬੰਦੇ ਉੱਥੇ ਪੱਕੇ ਬੈਠਣਗੇ।